ਅਜਨਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਿੰਡ ਬਿਕਰਾਉਰ ਵਿੱਚ ਅੱਜ ਸਿੱਖਿਆ ਦੇ ਖੇਤਰ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ ਹੈ। ਜੀ ਹਾਂ, ਜਿੱਥੇ ਪੰਦਰਾਂ ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਸਰਕਾਰੀ ਕਾਲਜ ਦਾ ਜ਼ਮੀਨੀ ਨੀਂਹ ਪੱਥਰ ਧਾਰਮਿਕ ਆਗੂਆਂ ਦੀ ਹਾਜ਼ਰੀ ਵਿੱਚ ਰੱਖਿਆ ਗਿਆ ਹੈ। ਇਸ ਕਾਲਜ ਨਾਲ ਇਲਾਕੇ ਦੇ ਸੈਂਕੜੇ ਵਿਦਿਆਰਥੀਆਂ ਨੂੰ ਹੁਣ ਉੱਚ ਸਿੱਖਿਆ ਲਈ ਦੂਰ ਨਹੀਂ ਜਾਣਾ ਪਵੇਗਾ। ਖੇਤਰ ਲਈ ਇਹ ਸਿੱਖਿਆ ਤੇ ਵਿਕਾਸ ਵੱਲ ਇੱਕ ਵੱਡਾ ਕਦਮ ਹੈ।
ਅਸੀਂ ਇਸ ਵੇਲੇ ਬਿਕਰਾਹੂਰ ਪਿੰਡ ਦੇ ਵਿੱਚ ਬਿਲਕੁਲ ਹਿੰਦ ਪਾਕ ਬਾਰਡਰ ਦੇ ਉੱਤੇ ਖੜੇ ਹਾਂ। ਉੱਨੀ ਤਰੀਕ ਨੂੰ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਸਾਬਕਾ ਉਪ ਉਪ ਮੁੱਖ ਮੰਤਰੀ ਸ੍ਰੀ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਭਾਰੀ ਨੇ, ਉਹਨਾਂ ਨੇ ਅਜਨਾਲੇ ਦੇ ਵਿੱਚ ਬਾਬਾ ਗਮਚੁੱਕ ਜੀ ਦੀ ਯਾਦ ਦੇ ਵਿੱਚ ਬਣ ਰਹੇ ਡਿਗਰੀ ਕਾਲਜ ਦਾ ਨੀਂਹ ਪੱਥਰ ਰੱਖਿਆ ਸੀਗਾ। ਅੱਜ ਰਸਮੀ ਤੌਰ ਤੇ ਅਸੀਂ ਜਿਹੜਾ ਉਹ ਇੱਥੇ ਕੰਮ ਜਿਹੜਾ ਸ਼ੁਰੂ ਕਰ ਰਹੇ। ਸਾਡੇ ਠੇਕੇਦਾਰ ਲੱਗ ਗਏ ਆ, ਸਾਡੇ ਪੀਡਬਲਯੂਡੀ ਵਾਲੇ ਲੱਗ ਗਏ ਆ ਔਰ ਅਸੀਂ ਸਾਰੇ ਧਰਮਾਂ ਦੇ, ਸਾਡੇ ਮੁਸਲਮ ਧਰਮ, ਸਾਡਾ ਕ੍ਰਿਸਚਨ ਧਰਮ, ਸਾਡਾ ਮਤਲਬ ਹਿੰਦੂ ਧਰਮ ਦੇ ਸਾਰੇ ਜਿਹੜੇ ਧਾਰਮਿਕ ਮੁਖੀ, ਸਾਡੇ ਸਿੱਖ ਧਰਮ ਦੇ ਸਾਡੇ ਗ੍ਰੰਥੀ ਇਸ ਪਿੰਡ ਦੇ, ਉਹਨਾਂ ਦੇ ਹੱਥੋਂ ਜਿਹੜਾ ਸਾਰਿਆਂ ਨੇ ਨੀਂਹ ਪੱਥਰ ਜਿਹੜਾ ਉਹ ਰੱਖਿਆ, ਇੱਕ ਇੱਕ ਇੱਟ ਰੱਖੀ ਆ। ਔਰ ਇਹ ਬੜਾ ਇਤਿਹਾਸਕ ਤੇ ਯਾਦਗਾਰੀ ਪਲ ਆ ਕਿ ਬਾਰਡਰ ਦੇ ਉੱਤੇ ਜਿਹੜਾ ਇਹ ਕਾਲਜ ਬਣ ਰਿਹਾ ਔਰ ਇਸ ਕਾਲਜ ਦੇ ਬੱਚੇ, ਇਸ ਏਰੀਏ ਦੇ ਬੱਚੇ ਜਿਹੜੇ ਆ, ਲਾਜ਼ਮੀ ਪੜ੍ਹ ਕੇ ਆਈਪੀਐਸ ਬਣਨਗੇ, ਆਈਏਐਸ ਬਣਨਗੇ, ਪਾਇਲਟ ਬਣਨਗੇ, ਬੜੀਆਂ ਬੜੀਆਂ ਜੋਬਾਂ ਜਿਹੜੀਆਂ ਕਰਨਗੇ। ਸੋ ਮੈਂ ਸਮਝਦਾ ਕਿ ਇਹ ਬ੍ਰਹਮ ਗਿਆਨੀ ਬਾਬਾ ਗਮਚੁੱਕ ਜੀ ਨੂੰ ਇੱਕ ਬਹੁਤ ਵੱਡੀ ਯਾਦਗਾਰੀ ਪਲ ਨੇ ਉਹਨਾਂ ਦੀ ਯਾਦ ਦੇ ਵਿੱਚ, ਕਿ ਉਹਨਾਂ ਦੀ ਯਾਦ ਦੇ ਵਿੱਚ ਇਹ ਕਾਲਜ ਜਿਹੜਾ ਅੱਜ ਬਣਨਾ ਸ਼ੁਰੂ ਹੋ ਗਿਆ। ਮੈਂ ਸਾਰੀ ਸੰਗਤ ਨੂੰ, ਸਾਰੇ ਇਲਾਕੇ ਨੂੰ, ਸਾਰਾ ਅਜਨਾਲੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਔਰ ਮਨੀਸ਼ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਡਿਗਰੀ ਕਾਲਜ, ਵੋਕੇਸ਼ਨਲ ਕਾਲਜ ਜਿਹੜਾ ਦਿੱਤਾ।